ਦੋ ਹਜ਼ਾਰ ਅਠਾਰਾਂ ਮਾਡਲ, ਪਟਿਆਲੇ ਦਾ ਨੰਬਰ, ਛੱਤੀ ਤੀਹ ਨਿਊ ਐਡੀਸ਼ਨ। ਪਹਿਲਾਂ ਨਿਗਾਹ ਮਾਰ ਲਓ ਸਾਰੇ ਟਰੈਕਟਰ ਦੀ ਵੀਰੇ। ਟਰੈਕਟਰ ਪੂਰਾ ਪਟਿਆਲੇ ਦਾ ਨੰਬਰ ਆ ਵੀ ਪਟਿਆਲੇ ਦੀ ਚੀਜ਼ ਤੁਸੀਂ ਆਪੇ ਲਾ ਲਓ ਵੀ ਕਿਹੋ ਜਿਹਾ ਨਿਕਲਣਾ ਟਰੈਕਟਰ। ਅਗਲੇ ਟਾਇਰ, ਪੀ ਬੀ ਗਿਆਰਾਂ ਨੰਬਰ, ਪੀ ਬੀ ਗਿਆਰਾਂ ਨਿਊ ਐਡੀਸ਼ਨ ਟਰੈਕਟਰ, ਦੋ ਹਜ਼ਾਰ ਅਠਾਰਾਂ ਦੇ ਮਾਰਕੇ ਆ ਸਾਰੇ। ਦੋ ਹਜ਼ਾਰ ਅਠਾਰਾਂ, self start, radial tyre, radial tyre ਆ ਜੀ। ਪਟਿਆਲੇ ਦਾ ਨਿਕਲਿਆ, ਫਸਟ ਪਾਰਟੀ ਦਾ ਟਰੈਕਟਰ ਆ। ਦੇਖੋ ਟਰੈਕਟਰ, ਹੁਣ ਸਾਰੀ ਨਿਗਾਹ ਮਰਾਉਣਾ। ਪੱਲਿਆਂ ਪੁੱਲਿਆਂ ਦੇ ਰੰਗ ਜਿਹੋ ਜਿਹਾ ਕਿਸੇ ਨੇ ਬਹੁਤ ਸਾਂਭਣਾ ਟਰੈਕਟਰ ਰੱਖਿਆ ਹੋਣਾ। ਤੁਸੀਂ ਵੇਖੋ, ਬਹੁਤ ਸੋਹਣਾ ਟਰੈਕਟਰ ਆ। ਪਹਿਲਾਂ ਵੀ ਤੁਹਾਨੂੰ ਹੋਲੈਂਡ ਸਾਂਝਾ ਕਰਿਆ ਸੀਗਾ। ਜਿੰਨੇ ਵੀ ਟਰੈਕਟਰ ਤੁਹਾਡੇ ਨਾਲ ਦੋਸਤੋ ਪਾਏ ਆ, ਤੁਸੀਂ ਵੇਖੋ ਵੀ ਬਹੁਤ ਨਗੀਨੇ ਪੀਸ ਹੀ ਲਿਆਂਦੇ ਆ। ਹੁਣ ਆ ਵੀ ਟਰੈਕਟਰ ਪਟਿਆਲੇ ਦਾ ਨੰਬਰ ਆ, ਪੀ ਬੀ ਗਿਆਰਾਂ, ਪੰਜ ਲੱਖ ਸੱਤਰ ਹਜ਼ਾਰ ਡਿਮਾਂਡ ਆ ਕੁੱਲ, ਪੰਜ ਲੱਖ ਸੱਤਰ ਹਜ਼ਾਰ ਕੁੱਲ। ਇੱਕ ਇੱਕ ਮਿੰਟ ਦੀ ਵੀਡੀਓ ਦੇ ਵਿੱਚ ਮੈਂ ਸਾਰਾ ਟਰੈਕਟਰ ਦਿਖਾ ਦਿੰਦਾ ਤੁਹਾਨੂੰ। ਵੀਰ ਬਣ ਕੇ ਵੀਡੀਓ ਪੂਰੀ ਦੇਖਿਆ ਕਰੋ। ਕਮੈਂਟ ਕਰਨ ਤੋਂ ਪਹਿਲਾਂ ਕਈ ਭਰਾ ਕਹਿੰਦੇ ਯਾਰ ਰੇਟ ਨਹੀਂ ਦੱਸਿਆ। ਬਾਈ, ਇੱਕ ਮਿੰਟ ਦੀ ਵੀਡੀਓ ਦਾ ਘੱਟੋ ਘੱਟ ਦੇਖੋ ਤਾਂ ਕਿ ਤੁਹਾਨੂੰ ਸਾਰੀ ਗੱਲਬਾਤ ਪਤਾ ਲੱਗ ਸਕੇ। ਪੀ ਬੀ ਗਿਆਰਾਂ ਨੰਬਰ ਆ, ਕੈਸ਼ ਦਾ ਟਰੈਕਟਰ ਆ, ਪਹਿਲੀ ਪਾਰਟੀ ਦੇ ਨਾਂ ਸੀਗਾ, ਤੁਹਾਡੇ ਨਾਂ ਹੁੰਦਾ ਸਾਰਾ ਜਾ ਕੇ। ਸਪੈਸ਼ਲ ਕਪੈਸਿਟੀ ਕਪੈਸਿਟੀ ਜੈਕ ਨਾਲ ਲੱਗਾ, ਕੁਝ ਵੀ ਕਰਾਉਣ ਦੀ ਲੋੜ ਨਹੀਂ ਗੀ। ਹਲੇ ਟਰੈਕਟਰ ਸਰਵਿਸ ਵੀ ਨਹੀਂ ਹੋਇਆ, ਆ ਕੇ ਧਵਾਉਣੇ ਧਵਾਉਣੇ ਤੋਂ ਬਾਅਦ ਹਲੇ ਮੈਂ ਕਿਹਾ ਚਲੋ ਬਾਈ ਨੂੰ ਕਹੀਏ ਨਾ, ਹੋਲੈਂਡ ਪਿੱਛੇ ਪੀਸ ਬਹੁਤ ਘੱਟ ਆ ਮਾਰਕੀਟ ਦੇ ਵਿੱਚ।